ਪ੍ਰੀਤ ਸਿੰਘ ਜੀ ਕੋਲ ਦੇਰਾ ਬਾਬਾ ਨਾਨਕ ਦੇ ਵਿੱਚ ਜਿੱਥੇ ਕਾਫੀ ਪਿੰਡ ਜਿਹੜੇ ਹਰ ਪ੍ਰਭਾਵਿਤ ਹੋਏ ਨੇ ਉਹ ਵਕਫ ਵਕਫ ਪਿੰਡਾਂ ਦੇ ਵੱਲੋਂ ਇਹਨਾਂ ਦੇ ਵੀਰਾਂ ਵੱਲੋਂ ਜਥੇਬੰਦੀਆਂ ਦੇ ਵੱਲੋਂ ਪਿੰਡਾਂ ਵੱਲੋਂ ਆਪਣੇ ਜਿਹੜੇ ਲੈਵਲ ਦੇ ਹਰ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ ਉਹ ਇਸ ਪਿੰਡ ਦੇ ਵਿੱਚੋਂ ਕਿਹੜੇ ਦੇ ਆਏ ਨੇ ਲੋਕ ਉਹ ਦੇ ਦਿੰਦੇ ਕਿਹੜੀਆਂ ਰਸਤਾ ਲੈ ਕੇ ਆਏ ਨੇ ਤੇ ਕੀ ਮਰਮ ਸ਼ਰਮ ਹੋ ਰਿਹਾ ਕੋਈ ਵੀ ਕਲਸਾਹ ਵੀ ਜੀ ਫਤਿਹ ਵੀ ਕਿਹੜੇ ਪਿੰਡ ਤੋਂ ਆਏ ਤੁਸੀਂ ਕਿਹੜੇ ਪਰਿਸ਼ਰ ਵੀਰ ਜੀ ਆਪਾਂ ਧਾਰੀਵਾਲ ਤੋਂ ਆਏ ਆ ਮੇਰੇ ਵੀਰ ਲੋਕ ਧਾਰੀਵਾਲ ਦੇ ਨਾਲ ਲੱਗੇ ਪਿੰਡ ਜਫਰਾ ਜਿਹੜੀ ਕੋਈ ਜੇਜ ਵਾਕਫ ਲੋਕਾਂ ਦੇ ਕੋਲ ਗ ਵੀਜੀ ਉੱਤੇ ਪਾਣੀ ਬਹੁਤ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਚਾਰਾਂ ਵਾਸਤੇ ਨਾਰ ਪੀਣ ਵਾਸਤੇ ਪਾਣੀ ਆਹੇ ਟਰੈਕਟਰ ਖੜੇ ਓਥੇ ਟਰੈਕਟਰ ਵੀ ਡੁੱਬ ਜਾਂਦੇ ਨੇ ਉਹਨੂੰ ਜਿੱਥੋਂ ਤੱਕ ਟਰੈਕਟਰਾਂ ਦਾ ਜਿਹੜਾ ਤੁਹਾਡੇ ਵਾਹਨ ਦਾ ਜਿਹੜਾ ਜਾ ਰਿਹਾ ਓਥੋਂ ਤੱਕ ਪਹੁੰਚਾਈ ਜਿਹੜੇ ਇਸ ਤੋਂ ਬਾਅਦ ਫਿਰ ਕਿਸਾਨਾਂ ਦਾ ਕੰਮ ਆਉਂਦਾ ਆ ਮੈਂ ਬਾਕੀ ਕਿਸਤਿਆਂ ਦੇ ਜਾਂਦੇ ਆ ਕਿੱਦਾਂ ਬਲੋ ਇਦੋਂ ਦੇਖ ਕੇ ਜੋ ਮੌਕਾ ਓਤੇ ਹਨ ਟੀਮਾਂ ਜਾਂ ਜਿਹੜੇ ਬਲੋ ਸਮਾਜ ਸੇਵੀ ਕੀ ਮਤਲਬ ਕੰਮ ਕਰ ਰਹੇ ਨੇ ਨਹੀਂ ਵੀਜੀ ਜੀ ਕਰਨ ਨੂੰ ਹੀ ਦੇ ਆ ਲੋਕੀ ਲੱਗੇ ਸਾਡੇ ਜਿਹੜੇ ਵੀਰ ਭਰਾ ਜਾਂਦੇ ਆ ਤਾਂ ਮਤਲਬ ਵੀਰ ਆਪਣੇ ਜਿੰਨੀ ਮਸੰਗਤ ਕੋਈ ਜਾਂਦਾ ਉਹ ਲੈ ਯਾ ਅਲੋਕ ਉਸਕਾਂ ਦੇ ਨਾਲ ਖਲੋ ਉੱਥੇ ਗਾਂ ਜਾਣ ਵਿੱਚ ਪਿੰਨਾਂ ਨੇ ਜਾਣ ਪਿੰਨਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਹਾਲ ਜਾ ਗਿਆ ਨਾ ਲੋਕ ਇਹਨਾਂ ਨੇ ਮੁਸ਼ਕਲ ਹੈ ਇਹਨਾਂ ਨੇ ਕਿ ਦੋ ਦਿਨਾਂ ਕੋ ਰੋਟੀ ਨਹੀਂ ਖਾਧੀ ਅਸੀਂ ਜਿਹੜੀ ਲੋੜੀ ਦਾ ਵਸਤਾ ਜਿਹੜੀਆਂ ਕਿਹੜੀ-ਕਿਹੜੀਆਂ ਪ੍ਰੋਵਾਈਡ ਖੜੀਆਂ ਆਪ ਕੋਲ ਆਪਾਂ ਵੀ ਜੀ ਆਪਣਾ ਪੁਜੇ ਛੋਲੇ ਆਪਣੇ ਬਿਸਕੁਟ ਹੋ ਗਿਆ ਫੂਫੂਟੀ ਹੋ ਗਈ ਪਾਣੀ ਹੋ ਗਿਆ ਆਪਣਾ ਨਮਮਰਾ ਹੋ ਗਿਆ ਸਿਲੰਡਰ ਹੋ ਗਿਆ ਸਿਲੰਡਰ ਹੋ ਗਏ ਉਬਈ ਕਈ ਅੱਖਰ ਵੇਖਿਆ ਨਾ ਕਈ ਜਿਹੜੇ ਮਤਲਬ ਖੂਕ ਵਾਲੇ ਜਾ ਪੜਦੇ ਹੁੰਦੇ ਨੇ ਉਹ ਮਤਲਬ ਆਪਣੇ ਜਿਹੜੀ ਲਾਈਨ ਦੇ ਸ਼ਿਵਰ ਕਰਦੇ ਮਤਲਬ ਜਿਹੜੀਆਂ ਹਵਾਵਾਂ ਬਾਰੋਂ ਜਿਹੜੇ ਸਾਇਸਤਾ ਆ ਰਹੀਆਂ ਨੇ ਕਿਵੇਂ ਮਤਲਬ ਤਾਂ ਹੀ ਨਹੀਂ ਵੀਰ ਜੀ ਕੀਤਾ ਕਿ ਉਹ ਨਹੀਂ ਤਾਂ ਮਰਜੀ ਕਹਿੰਦੇ ਅਸੀਂ ਨਾਲ ਆਪਣੇ ਵੀਰਾਂ ਭਰਾਵਾਂ ਨਾਲ ਆ ਰਹੀ ਭਰਾਵਾਂ ਦੇ ਸ਼ੋਗ ਨਾਲ ਤਾਂ ਆਪਣੇ ਵੀਰ ਭਰਾ ਜਿਹੜੇ ਜਿੰਨੇ ਵੀ ਆ ਗਏ ਸਾਰੇ ਜਿਹੜੀਆਂ ਬਾਹਰ ਹਨਾਰੇ ਵੀਰ ਨੇ ਜਾਂ ਹੋਰ ਸਾਇਸਤਾ ਬਣੀਆਂ ਨੇ ਮਤਲਬ ਉਹਨਾਂ 'ਚ ਇਧਰ ਨੂੰ ਮਤਲਬ ਪਹੁੰਚ ਕਰਨੀ ਹੋਵੇ ਤਾਂ ਕਿੰਦਾਂ ਦੀ ਮਤਲਬ ਮੁਸ਼ਕਲਾਂ ਨੇ ਤੇ ਕਿਹੜੀਆਂ ਅਵਸਥਾ ਜਿਹੜੀਆਂ ਲੈ ਕੇ ਤੁਰੇ ਮੈਂ ਮੈਂ ਮੇਰੇ ਵਿੱਚ ਜਿਹੜੇ ਗਰਾਊਂਡ ਲੈਵ ਜਿੱਦਾਂ ਮਰਜ਼ੀ ਜੋ ਵੀ ਕਰਨਾ ਉਹਨਾਂ ਨੇ ਪਿੰਡ ਪਿੰਡ ਜਾ ਕੇ ਅੱਜ ਕਾ ਸਾਰਾ ਇਹਨਾਂ ਨੂੰ ਭਣਿਆ ਜਿਨਾਂ ਐ ਭਾਈ ਪੰਜ-ਛਤ ਪਿੰਡਾਂ 'ਚ ਘੁੰਮ ਕੇ ਆਏ ਆ ਇਹਨਾਂ ਦਾ ਮਾੜਾ ਉਹਨਾਂ ਦਾ ਆਚਾਰਨ ਦਾ ਹਾਲ ਆ ਕਹਿੰਦੀ ਕਰਦੀ ਹੈ ਹੁਣ ਤੁਸੀਂ ਖੁਦ ਮਾਈਨਾਂ ਲਗਾ ਕੇ ਜੋ ਕਿੰਨਾ ਮਤਲਬ ਪਾਣੀ ਜਿਹੜਾ ਤੁਸੀਂ ਦੇਖੀ ਮੈਂ ਪਾਣੀ ਭਾਜੀ ਮੇਰੇ ਬਸ ਚਾਰ ਚਾਰ ਚੰਦ ਚਾਰ ਚਾਰ ਮੈਨੂੰ ਹੋਰ ਪਾਣੀ ਹੈ ਭਾਜੀ ਉਹ ਜਿਹੜੇ ਛੋਟੇ ਬੱਚੇ ਨੇ ਕਿਹੜੇ ਮਤਲਬ ਦੁੱਧ ਚਵਾ ਜੇ ਕਿ ਰਸਤਾ ਜਿਹੜਾ ਬਹੁਤ ਔਖਾ ਨਹੀਂ ਮੁਸ਼ਕਲ ਹੈ ਜੀ ਹਾਂ ਜੀ ਕੋਈ ਕੋਈ ਪਿੰਡਾਂ ਸਾਡੇ ਯਾਰ ਆ ਰਿਹਾ 27 27 ਸਰਕਾਰੀ ਛੋਤ ਕੋਈ ਜਿੰਨੀ ਸੇਵਾ ਕਰਦੇ ਆਮ ਲੋਕ ਕਰਨਦੇ ਆ। ਉਹ ਆਮ ਜਿਹੜੇ ਪਿੰਡਾਂ ਦੇ ਐਨਆਰ ਆ ਦੇ ਜਿਹੜਾ ਸਹਯੋਗ ਹੁੰਦਾ ਉਹਨਾਂ ਸਹਯੋਗ ਹੀ ਜੀ ਉਦੋਂ ਕੋਈ ਛੋਤ ਨਹੀਂ ਹੈਗੀ। ਹਲੋ ਗਵਰਨਮੈਂਟ ਦੇ ਜਿਹੜੇ ਦਾਅਵੇ ਨੇ ਫਿਰ ਆਪਾਂ ਨਾਮ ਨੇ ਸਭ ਝੂਠੇ ਪੈ ਗਿਆ ਜੀ। ਹਾਂਜੀ। ਸਭ ਮੈਂ ਤੇ ਹਰੇਕ ਨੂੰ ਇਹ ਅਪੀਲ ਕਰਦਾ ਵਾਂ ਘਰ ਘਰ ਜਾ ਕੇ ਰਸਵੰਡੋ ਨਾ ਕਿ ਰੋਡ ਉੱਪਰ ਜਿੰਨਾ ਰਸਵੰਡਿਆਂ ਦਾ ਰੋਡ ਦੇ ਵੰਡੇ ਜਾ। ਮਹਾਂ ਕਈ ਪਿੰਡ ਆ ਜਿਹਨੇ ਜਿਹੜੇ ਜ਼ਿਆਦਾ ਹਰ ਪ੍ਰਭਾਵਿਤ ਹੋ ਗਏ ਜਿਦਾ ਰਮਦਾਸ ਇਲਾਕੇ ਦੇ ਦੱਸਦੇ ਨੇ ਉਹਨਾਂ ਦਾ ਕੋਹਣੇ ਵਾਲ ਅੱਜ ਨਹੀਂ ਹੁਣ ਇਹਨਾਂ ਦੇ ਵੀਰਾਂ ਨਾਲ ਜਾਂ ਸਸਤਾ ਸਵਾਜ ਪਿੰਡ ਲੈਵਲ ਐ ਕਿ ਆਪੋ ਆਪਣੇ ਲੈਵਲ ਤੱਕ ਜਿੱਥੋਂ ਤੱਕ ਵਾਹਨ ਜਾਂਦੇ ਉਹ ਤੱਕ ਤਾਂ ਸੇਵਾ ਕਰ ਰਹੇ ਨੇ ਇਸ ਤੋਂ ਬਾਅਦ ਸੇਵਾ ਨਹੀਂ ਪਹੁੰਚਦੀ ਪਾਜੀ ਕਰ ਕਰਕੇ ਪਹੁੰਚਾਇਆ ਅਸੀਂ ਕੋਸ਼ਿਸ਼ ਕੀਤੀ ਵੀ ਕਰਕੇ ਪਹੁੰਚੀਏ ਹਾਂਜੀ ਕੀ ਲੱਗਦਾ ਨਹੀਂ ਕਿਤੇ ਇੰਨੀ ਸੇਵਾ ਦੇ ਵਿੱਚ ਜਿਨ੍ਹਾਂ ਦੇ ਲੋੜਵੰਦ ਰਹੋ ਸਕਦੇ ਰਹਿਣ ਜਾਣ ਪਾਜੀ ਅਸੀਂ ਕੋਸ਼ਿਸ਼ ਕੀਤੀ ਆ ਉਹ ਤਾਂ ਪਹੁੰਚਦੀ ਆਮ ਲੋਕਾਂ ਦਾ ਕੀ ਹੈ ਗਏ ਕਰ ਕਰ ਰਹੇ ਲੋਕ ਕਹਿ ਸਕਦੇ ਪਈਓ ਜੀ ਕਾਫੀ ਦੇ ਵਿੱਚ ਜਿਹੜਾ ਪਿੰਡ ਵਾਲਾ ਜਿਹੜਾ ਖਾਲ ਸਾਈਟ ਹੈ ਜਾਂ ਸੜਕ ਛਗਾ ਨਹੀਂ ਜਿਹੜਾ ਟੱਕਾ ਜਾਣਾ ਪਾਜੀ 100 ਤੋਂ 90% ਸਿੰਘ ਆ ਕਿਤੇ ਆ ਉਹ ਜਿਵੇਂ ਬਾਹਰ ਜਿਵੇਂ ਕੋਈ ਟੋਟ ਨਹੀਂ ਆਉਂਦੀ ਬੈਠੇ ਸੀ ਇਹ ਗੱਲ ਹੁਣ ਸੱਚੋ ਉਹ ਕਦੇ ਪਹਿਲਾਂ ਪਹਿਲਾਂ ਹੁੰਦੀ ਰਹੀ ਜਦੋਂ ਹਰ ਭਰਾ ਉਹ ਤੋਂ ਤਾਂ 300 ਦੀ 400 ਦੀ ਬੋਦਰ ਕਰ ਦਿੰਦੇ ਨੇ ਤੇ ਸਿੱਖ ਜਿਹੜੀਆਂ ਰੈਜਮੈਂਟਾਂ ਨੇ ਫ੍ਰੀ ਸੇਵਾ ਕਰ ਪਾਜੀ ਬਿਲਕੁਲ 100% ਸਾਚਾ ਜੀ 50 ਤੋਂ ਬਾਹਰ ਦਸੀਏ ਜਿਹੜੀ ਚੀਜ਼ 20 ਦੀ ਉੱਥੇ 100 ਦੀ ਮਿਲਦੀ ਆ ਇੱਥੇ ਜੋ ਮਰਜੀ ਕੋਈ ਚੀਜ਼ ਬਿਲਕੁਲ ਫਰੀਓ ਕੋਸਟ ਸਹੀ ਪੈਂਡ ਹੋ ਜੇ ਵੀ ਜਿਹੜੇ ਸ਼ੇਵਾ ਤੋਂ ਵਾਂਜੇ ਕਿ ਉਹਨਾਂ ਨੂੰ ਮੈਸੇਜ ਮੈਂ ਤੇ ਇਹੋ ਕਹਣਾ ਇੱਕ ਵਾਰੀ ਹਰ ਬੰਦਾ ਆ ਕੇ ਵੇਖੇ ਉਹਨੂੰ ਪਤਾ ਲੱਗੇ ਕੀ ਸੱਚੀ ਸੀ ਆ ਕਿਆ ਨਾ ਸੌਖ ਮੇਰੇ ਦੇਖਣਾ ਨੌਜਵਾਨ 100 ਦਾ 200 ਤੇਲ ਪਾ ਕੇ ਤੇ ਮੈਨੇਜਰ ਕਰਨਾ ਆਉਂਦੇ ਸਰਪੀ ਅਗੇ ਛੰਡੇ ਨੂੰ ਨਾ ਹੱਥ ਕੀ ਪਾਜੀ ਮੈਂ ਤੇ ਹੱਥ ਜੁੜ ਕੇ ਨਾ ਬੇਨਤੀ ਕਰਦਾ ਮੈਂ ਇਦਾਂ ਨਾ ਆਓ ਜੀ ਹੁਣ ਕੋਈ ਕਰਕੇ ਜਾਓ ਜੀ ਕਿ ਲੱਗਦਾ ਨਹੀਂ ਕਿ ਤੇ ਜਿਹੜਾ 100 200 ਇੱਥੇ ਲਾਂਡੇ ਨੇ ਪਿੰਡ ਦੇ ਵਿੱਚ ਉਹ ਕਰਾਈ ਕਰਕੇ ਤੇ ਨਾਲ ਲੋਰਬੰਦ ਪਰਿਵਾਰਾਂ ਵਾਸਤੇ ਕੋਲ ਵਸਤਾਂ ਲੈਣ ਬਿਲਕੁਲ ਭਾਈ ਚਾਹੀਦਾ ਜੀ ਇਸ ਤੋਂ ਬਾਅਦ ਹੁਣ ਅਗਲਾ ਸਟਾਫ ਆਜੀ ਅਸੀਂ ਕੋਸ਼ਿਸ਼ ਕਰਾਂਗੇ ਟੀਮ ਵਾਲੇ ਵੀ ਗਾਹੋਂ ਦਵਾਈਆਂ ਲੈ ਆਵਾਂਗੇ ਜੋ ਜ਼ਰੂਰਤਮੰਦੀ ਜਾਵਾਂ ਉਹ ਲੈ ਕੇ ਨਾ ਆਵਾਂਗੇ ਮੌਕੇ ਦੀ ਜਿਹੜਾ ਗਰਾਊਂਡ ਜ਼ੀਰੋ ਤੁਸੀਂ ਲੈਵਲ ਸਾਫਰ ਰੁਕ ਗਿਆ ਉਹਨਾਂ ਦਾ ਯਾਰ ਸਭ ਕੁ ਟੋਟਲੀ ਘਾਟੜ ਗਿਆ ਘਰਾਂ 'ਚ ਪਾਣੀ ਵਰ ਗਿਆ ਲਗਭਗ 5-7 ਫੁੱਟ ਪਾਣੀ ਰਿਹਾ ਹੋਇਆ ਲੱਗਦਾ ਵੀ ਜਲ ਜੀਵਤ ਫਿਰ ਜਿਹੜੀ ਰਾਹ ਤੇ ਆਉਂ ਤੇ ਕਿੰਨਾ ਵਕਤ ਲੱਗਦਾ ਪਾਜੀ ਕਾਫੀ ਟਾਈਮ ਲੱਗ ਜਾਨੇ ਯਾਰ ਕਾਫੀ ਟਾਈਮ ਲੱਗ ਜਾਨੇ ਹਾਂਜੀ ਕਣਕ ਨੂੰ ਵੀੀ ਸਕਦੇ ਭਜੀ ਉਹ ਤੇ ਕਣਕ ਨੂੰ ਹੀ ਗਾੜੀ ਪੀਸਾਰੇ ਉਹਨਾਂ ਦਾ ਇੰਨਾ ਮਾੜਾ ਹਾਲਾ ਕਹਿਣ ਦੀ ਗੱਲ ਨਹੀਂ ਕੋਈ ਸੋਚ ਨਹੀਂ ਸਕਦਾ ਜ਼ਿੰਮੇਵਾਰਾਂ ਦਾ ਇੰਨਾ ਕ ਮਾੜਾ ਹਾਲਾ ਕਹਿਣ ਦੀ ਗੱਲ ਨਹੀਂ ਹੈ ਬਹੁਤ ਜ਼ਿਆਦਾ ਲਮਾਂ ਸਰਜਰ ਪਿੱਛੇ ਬਹੁਤ ਪਿੱਛੇ ਚੱਲ ਗਿਆ ਜੀ ਉਹ ਵੀ ਰੇਤਾ ਇਹਨਾਂ ਨਾਲ ਚੜ ਗਿਆ ਕਹਿੰਦੇ ਇੰਨਾ ਪ ਬਹੁਤ ਜ਼ਿਆਦਾ ਭਾਜੀ ਸੋ ਇਹ ਸਨ ਪਿੰਡ ਦੇ ਲੋਕ ਜਿਹੜੇ ਉੱਥੇ ਹਰ ਪ੍ਰਭਾਵ ਦੇ ਲੋਕਾਂ ਨਾਲ ਜਿਹੜੀ ਸੇਵਾ ਕਰਕੇ ਆਏ ਨੇ ਸੋ ਇਹਨਾਂ ਦੱਸਿਆ ਜੀ ਰੋ ਗਰਾਉਂਡ ਦੀਆਂ ਮੁਸ਼ਕਲਾਂ ਕਿ ਕੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਮੈਂ ਤੁਹਾਡਾ ਆਪਣਾ ਪੱਤਰ ਕਾਲਾ ਪੁੱਛੀ